ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਮਨਿੰਦਰ ਕੌਰ ਬੇਦੀ ਦੁਆਰਾ ਲਿਖੀ ਗਈ ਕਹਾਣੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਮਾਜ ਵਿੱਚ ਵਿਚਰਦਿਆਂ ਕਈ ਵਾਰ ਅਜਿਹੀਆਂ ਘਟਨਾਵਾਂ ਦੇਖਣ ਨੂੰ ਜਾਂ ਗੱਲਾਂ ਸੁਣਨ ਨੂੰ ਮਿਲਦੀਆਂ ਹਨ ਕਿ ਅਸੀਂ ਆਪਣੇ ਆਪ ਨੂੰ ਹੀ ਸਵਾਲ ਕਰਨ ਲੱਗ ਜਾਂਦੇ ਹਾਂ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਵਿਹੜੇ ਵਿੱਚ ਮੰਜਾ ਡਾਹ ਕੇ ਬੈਠੀ ਕਵਿਤਾ ਕੋਲ ਜਦ ਪ੍ਰੇਮ ਗਈ ਤਾਂ ਸਹਿਜ ਸੁਭਾਅ ਹੀ ਪੁੱਛ ਬੈਠੀ, ਕੀ ਗੱਲ ਕਵਿਤਾ, ਅੱਜ ਤਾਂ ਤੇਰਾ ਮੂੰਹ ਦੇਖ ਕੇ ਇੱਦਾਂ ਲੱਗ ਰਿਹਾ ਹੈ ਕਿ ਆਪਣੇ ਆਪ ਨਾਲ ਹੀ ਤੇਰੀ ਕੋਈ ਲੜਾਈ ਚੱਲ ਰਹੀ ਆ। ਪ੍ਰੇਮ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਕਵਿਤਾ ਬੋਲੀ, ਕੀ ਦੱਸਾਂ ਤੈਨੂੰ ਪ੍ਰੇਮ, ਬਸ ਆਪਣੇ ਆਪ ਨੂੰ ਇਹੀ ਪੁੱਛੀ ਜਾਂਦੀ ਹਾਂ ਕਿ ਕੋਈ ਮਾਂ ਇੱਦਾਂ ਵੀ ਕਰ ਸਕਦੀ ਆ ਕਿ ਉਸਦੇ ਪੁੱਤਰ ਤੇ ਨੂੰਹਾਂ ਆਪਸ ਵਿੱਚ ਨਾ ਵਰਤਣ। ਪ੍ਰੇਮ ਆਖਣ ਲੱਗੀ, ਹੁਣ ਕੀ ਹੋ ਗਿਆ? ਹੁਣ ਤਾਂ ਤੇਰੀ ਸੱਸ ਤੇਰੇ ਕੋਲ ਚੰਗੀ ਭਲੀ ਮਹੀਨੇ ਦੇ ਕਰੀਬ ਲਗਾ ਅਜੇ ਕੱਲ੍ਹ ਹੀ ਤਾਂ ਗਈ ਆ ਤੇ ਤੂੰ ਹੁਣ ਇੱਦਾਂ ਦੀਆਂ ਗੱਲਾਂ ਕਰ ਰਹੀ ਆ। ਕੀ ਹੋਇਆ? ਕਵਿਤਾ ਦੇ ਕੋਲ ਮੰਜੇ 'ਤੇ ਬਹਿ ਗਏ। ਕਵਿਤਾ ਨੇ ਕਿਹਾ, ਕੀ ਦੱਸਾਂ ਪ੍ਰੇਮ, ਤੈਨੂੰ ਪਤਾ ਹੀ ਆ ਕਿ ਮੇਰੀ ਨਨਾਣ ਜੋ ਵਿਧਵਾ ਹੈ, ਮੇਰਾ ਸਹੁਰਾ ਤੇ ਘਰ ਵਾਲਾ ਤਾਂ ਉਸਦੇ ਕੰਮ ਲਈ ਭੱਜੇ ਫਿਰਦੇ ਸਨ। ਮੇਰੀ ਨਨਾਣ ਤੇ ਸਹੁਰੇ ਦੇ ਮਰਨ ਪਿੱਛੋਂ ਉਸਦੀ ਜਾਇਦਾਦ ਉਸਦੇ ਨਣਦੋਈਏ ਨੇ ਧੋਖੇ ਨਾਲ ਆਪਣੇ ਨਾਮ ਕਰਵਾ ਲਈ। ਮੇਰਾ ਸਹੁਰਾ ਤੇ ਘਰ ਵਾਲਾ ਉਸਦਾ ਹਿੱਸਾ ਦਿਵਾਉਣ ਲਈ ਦਿਨ ਰਾਤ ਭੱਜ ਨੱਠ ਕਰ ਰਹੇ ਸਨ ਤੇ ਇੱਧਰ ਮੇਰੀ ਸੱਸ ਮੇਰੇ ਕੋਲ ਰਹਿ ਕੇ ਹੀ ਮੈਨੂੰ ਆਪਣਾ ਰੰਗ ਦਿਖਾ ਗਈ। ਮੇਰੇ ਕੋਲ ਰਹਿੰਦੀ ਨੂੰ ਇੱਕ ਮਹੀਨੇ ਦੇ ਕਰੀਬ ਹੋ ਗਿਆ ਸੀ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ। ਆਪਣੇ ਵੱਲੋਂ ਸਮੇਂ 'ਤੇ ਰੋਟੀ ਪਾਣੀ, ਦਵਾਈ ਬੂਟੀ ਸਭ ਕੀਤਾ, ਪਰ ਫਿਰ ਵੀ ਆਹ ਇਨਾਮ ਦੇ ਕੇ ਗਈ ਜਾਂਦੀ ਵਾਰ। ਕਿਉਂ, ਐਸਾ ਕੀ ਕਰ ਗਈ ਤੇਰੀ ਸੱਸ ਜਾਂਦੀ ਵਾਰੀ? ਪ੍ਰੇਮ ਨੇ ਹੈਰਾਨੀ ਨਾਲ ਪੁੱਛਿਆ ਤਾਂ ਅੱਗੋਂ ਕਵਿਤਾ ਬੋਲੀ, ਤੈਨੂੰ ਪਤਾ ਮੇਰਾ ਦਿਓਰ ਤੇ ਦਰਾਣੀ ਆਸਟ੍ਰੇਲੀਆ ਵਿੱਚ ਰਹਿੰਦੇ ਨੇ। ਮੈਂ ਸੋਚਿਆ ਕਰਦੀ ਸੀ ਕਿ ਮੇਰੀ ਦਰਾਣੀ ਆਵੇਗੀ ਤਾਂ ਭੈਣਾਂ ਵਾਂਗ ਉਸ ਨਾਲ ਵਰਤਾਂਗੀ। ਮੇਰੇ ਦਿਓਰ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਹਨ। ਮੇਰੀ ਦਰਾਣੀ ਤਾਂ ਪਹਿਲਾਂ ਹੀ ਮੇਰੇ ਨਾਲ ਵਰਤ ਕੇ ਬਾਹਲਾ ਖੁਸ਼ ਨਹੀਂ ਸੀ, ਪਰ ਤਾਂ ਵੀ ਮੈਂ ਸੋਚਦੀ ਸੀ ਚਲੋ ਕੋਈ ਨਾ, ਉਸਨੇ ਕਿਹੜਾ ਇੱਧਰ ਰੋਜ਼-ਰੋਜ਼ ਆਉਣਾ ਹੈ, ਆਪਣੇ ਘਰੇ ਰਾਜੀ ਰਹੇ, ਜਿੰਨਾ ਕੁ ਖੁਸ਼ੀ ਨਾਲ ਵਰਤਦੀ ਆ ਓਨਾ ਹੀ ਸਹੀ। ਪਰ ਹੁਣ ਜਦੋਂ ਮੇਰੀ ਸੱਸ ਮੇਰੇ ਕੋਲ ਰਹਿ ਕੇ ਆਹ ਕਰਤੂਤ ਕਰਕੇ ਗਈ, ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਮੇਰੀ ਦਰਾਣੀ ਮੇਰੇ ਨਾਲ ਓਨਾ ਕੁ ਵੀ ਵਰਤੇਗੀ। ਕਿਉਂ, ਤੇਰੀ ਸੱਸ ਨੇ ਐਸਾ ਕੀ ਕਹਿ ਦਿੱਤਾ ਤੇਰੀ ਦਰਾਣੀ ਨੂੰ? ਪ੍ਰੇਮ ਨੇ ਹੈਰਾਨ ਹੋ ਕੇ ਪੁੱਛਿਆ।
ਕਵਿਤਾ ਬੋਲੀ, ਤੈਨੂੰ ਪਤਾ ਮੇਰੇ ਦਫ਼ਤਰ ਜਾਣ ਤੋਂ ਬਾਅਦ ਮੇਰੀ ਸੱਸ ਇਕੱਲੀ ਪਿੱਛੇ ਰਹਿੰਦੀ ਸੀ ਤੇ ਆ ਕੇ ਮੈਂ ਰਸੋਈ ਵਿੱਚ ਕੰਮ ਕਰਨ ਲੱਗ ਜਾਂਦੀ ਤਾਂ ਕਿ ਸਭ ਨੂੰ ਰੋਟੀ ਪਾਣੀ ਟਾਈਮ 'ਤੇ ਮਿਲੇ। ਗੱਲਾਂ ਕਰਨ ਲਈ ਕਿੰਨਾ ਕੁ ਟਾਈਮ ਮਿਲਦਾ ਇੱਕ ਨੌਕਰੀ ਵਾਲੀ ਨੂੰ। ਹਾਂ, ਉਹ ਤਾਂ ਠੀਕ ਆ, ਪ੍ਰੇਮ ਨੇ ਹੁੰਗਾਰਾ ਭਰਿਆ। ਕਵਿਤਾ ਬੋਲੀ, ਇੱਕ ਦਿਨ ਸ਼ਾਮੀ ਮੇਰੀ ਦਰਾਣੀ ਦਾ ਮੇਰੇ ਫੋਨ 'ਤੇ ਫੋਨ ਆਇਆ। ਮੈਂ ਗੁਰਦੁਆਰੇ ਜਾਣਾ ਸੀ। ਥੋੜ੍ਹੀ ਜਿਹੀ ਗੱਲ ਕਰਕੇ ਮੈਂ ਮੰਮੀ ਨੂੰ ਫੋਨ ਦੇ ਦਿੱਤੀ, ਬਈ ਤੁਸੀਂ ਮੰਮੀ ਨਾਲ ਗੱਲ ਕਰ ਲਓ, ਮੈਂ ਗੁਰਦੁਆਰੇ ਮੱਥਾ ਟੇਕ ਆਵਾਂ। ਵੈਸੇ ਵੀ ਮੇਰੀ ਦਰਾਣੀ ਨੇ ਫੋਨ ਤਾਂ ਮੰਮੀ ਕਰਕੇ ਹੀ ਕੀਤਾ ਸੀ ਮੈਨੂੰ, ਤਾਂ ਉਹ ਰੱਬ ਸਬੱਬੀ ਹੀ ਫੋਨ ਕਰਦੀ ਆ। ਮੇਰੇ ਫੋਨ 'ਤੇ ਫੋਨ ਰਿਕਾਰਡਰ ਲੱਗਿਆ ਹੋਇਆ ਸੀ। ਮੈਨੂੰ ਦਫ਼ਤਰੀ ਕੰਮ ਕਰਕੇ ਫੋਨ ਰਿਕਾਰਡਰ ਲਾਉਣਾ ਪਿਆ, ਕਿਉਂਕਿ ਕਈ ਕਈ ਵਾਰ ਚਿੱਠੀਆਂ ਆਦਿ ਰਿਕਾਰਡ ਕਰਨੀਆਂ ਪੈਂਦੀਆਂ ਹਨ। ਮੇਰੀ ਦਰਾਣੀ ਦਾ ਫੋਨ ਆਇਆ ਤਾਂ ਉਹ ਵੀ ਰਿਕਾਰਡ ਹੋ ਗਿਆ। ਗੁਰਦੁਆਰੇ ਤੋਂ ਆ ਮੈਂ ਆਪਣੀ ਰਸੋਈ ਦੇ ਕੰਮ ਵਿੱਚ ਲੱਗ ਗਈ। ਰਸੋਈ ਤੇ ਦਫ਼ਤਰ ਦੀ ਥਕਾਵਟ ਕਾਰਨ ਮੈਂ ਰਾਤ ਨੂੰ ਵੀ ਜਲਦੀ ਸੋ ਗਈ। ਅਗਲੇ ਦਿਨ ਸਹਿਜ ਸੁਭਾਅ ਆਪਣੀ ਆਦਤ ਅਨੁਸਾਰ ਫੋਨ ਰਿਕਾਰਡਰ ਖੋਲ੍ਹਿਆ ਤਾਂ ਦੇਖਿਆ ਉਸ ਵਿੱਚ ਮੇਰੀ ਸੱਸ ਤੇ ਦਰਾਣੀ ਦਾ ਫੋਨ ਵੀ ਰਿਕਾਰਡ ਹੋਇਆ ਪਿਆ ਸੀ। ਮੈਂ ਡਿਲੀਟ ਕਰਨ ਲੱਗੀ ਤਾਂ ਮਨ ਵਿੱਚ ਆਇਆ, ਚੱਲ ਮਨਾ ਰਿਕਾਰਡਿੰਗ ਸੁਣਦੀ ਹਾਂ। ਜਦੋਂ ਰਿਕਾਰਡਿੰਗ ਸੁਣੀ ਤਾਂ ਮਨ ਨੂੰ ਬਹੁਤ ਦੁੱਖ ਹੋਇਆ ਤੇ ਮੈਂ ਰੋਟੀ ਵੀ ਨਹੀਂ ਖਾ ਸਕੀ। ਰਿਕਾਰਡਿੰਗ ਸੁਣ ਕੇ ਮੈਂ ਬਹੁਤ ਰੋਈ। ਮੇਰੀ ਸੱਸ ਮੇਰੀ ਦਰਾਣੀ ਨਾਲ ਮੇਰੀਆਂ ਚੁਗਲੀਆਂ ਕਰ ਰਹੀ ਸੀ। ਪ੍ਰੇਮ ਨੇ ਉਤਸੁਕਤਾ ਪੂਰਵਕ ਪੁੱਛਿਆ, ਕੀ ਆਖ ਰਹੀ ਸੀ ਤੇਰੀ ਸੱਸ ਤੇਰੀ ਦਰਾਣੀ ਨੂੰ? ਕਵਿਤਾ ਬੋਲੀ, ਮੇਰੀ ਸੱਸ ਮੇਰੀ ਦਰਾਣੀ ਨੂੰ ਆਖ ਰਹੀ ਸੀ ਕਿ ਪਤਾ ਨਹੀਂ ਮੈਂ ਆਪਣੇ ਆਪ ਨੂੰ ਕੀ ਸਮਝਦੀ ਹਾਂ। ਉਹ ਦਿਨ ਭੁੱਲ ਗਏ ਜਦੋਂ ਮੈਂ ਇਸ ਨੂੰ ਵਿਆਹ ਕੇ ਲਿਆਈ ਸੀ। ਤੈਨੂੰ ਮੈਂ ਹੋਰ ਵੀ ਬਹੁਤ ਕੁਝ ਦੱਸੂੰ ਬਈ ਇੱਥੇ ਕੀ ਕੀ ਹੁੰਦਾ ਹੈ। ਤੇ ਅੱਗੋਂ ਮੇਰੀ ਦਰਾਣੀ ਵੀ ਪੂਰੇ ਸਵਾਦ ਲੈ ਰਹੀ ਸੀ। ਇਹਨਾਂ ਗੱਲਾਂ ਦਾ ਬਹੁਤ ਦੁੱਖ ਹੋਇਆ ਮੈਨੂੰ। ਇੰਨਾ ਕੀਤਾ ਮੈਂ ਆਪਣੀ ਸੱਸ ਦਾ, ਜਦੋਂ ਦੀ ਵਿਆਹ ਕੇ ਆਈ ਹਾਂ ਉਦੋਂ ਤੋਂ ਕਦੀ ਵੀ ਇਹਨਾਂ ਅੱਗੇ ਬੋਲੀ ਨਹੀਂ, ਸਹੀ ਗਲਤ ਸਭ ਬਰਦਾਸ਼ਤ ਕੀਤਾ ਤੇ ਅੱਜ ਮੈਂ ਇੰਨੀ ਮਾੜੀ ਹੋ ਗਈ। ਜਦ ਕਿ ਆਖਿਆ ਜਾਂਦਾ ਹੈ ਕਿ ਸੱਸਾਂ ਨੂੰ ਮਾਵਾਂ ਵਾਂਗ ਹੀ ਸਮਝਣਾ ਚਾਹੀਦਾ ਹੈ, ਪਰ ਕੋਈ ਖੁਸ਼ ਨਸੀਬ ਹੀ ਹੁੰਦੀ ਹੋਵੇਗੀ ਜਿਸ ਨੂੰ ਮਾਂ ਵਰਗੀ ਸੱਸ ਮਿਲਦੀ ਹੋਵੇਗੀ। ਪਹਿਲਾਂ ਜੇ ਕੋਈ ਮੇਰੀ ਸੱਸ ਤੋਂ ਪੁੱਛਣ ਵਾਲਾ ਹੋਵੇ, ਜਿੱਦਾਂ ਦੇ ਘਰੋਂ ਮੈਂ ਸੀ ਉੱਦਾਂ ਦੇ ਹੀ ਤੁਸੀਂ ਸੀ, ਤੁਹਾਡੇ ਕਿਹੜਾ ਮਿੱਲਾਂ ਚੱਲਦੀਆਂ ਸਨ ਜਦ ਮੈਂ ਵਿਆਹ ਕੇ ਆਈ ਸੀ। ਘੱਟੋ ਘੱਟ ਇਹ ਤਾਂ ਸੋਚੋ ਕਿ ਇਹਨੇ ਤੁਹਾਡੇ ਤੋਂ ਬਾਅਦ ਵੀ ਰਿਸ਼ਤੇ ਨੂੰ ਵਰਤਣਾ ਹੈ। ਤੁਸੀਂ ਪਿਆਰ ਵਧਾਉਣ ਦੀ ਥਾਂ ਰਿਸ਼ਤੇ ਵਿੱਚ ਜ਼ਹਿਰ ਘੋਲ ਰਹੇ ਹੋ। ਤੇ ਉੱਦਾਂ ਦੀ ਮੇਰੀ ਦਰਾਣੀ, ਭਲਾ ਜਦ ਮੈਂ ਤੈਨੂੰ ਕਦੇ ਕੋਈ ਚੰਗਾ ਮਾੜਾ ਨਹੀਂ ਆਖਿਆ, ਹਮੇਸ਼ਾ ਤੇਰੇ ਨਾਲ ਪਿਆਰ ਨਾਲ ਗੱਲ ਕੀਤੀ, ਤੂੰ ਮੇਰਾ ਐਸਾ ਕੀ ਮਾੜਾ ਵੇਖ ਲਿਆ? ਸੱਚਮੁੱਚ ਸ਼ਰੀਕਾਂ ਬਾਰੇ ਸੁਣਦੀ ਸੀ, ਪਰ ਸ਼ਰੀਕ ਦਾ ਅਰਥ ਉਦੋਂ ਸਮਝ ਨਹੀਂ ਆਇਆ। ਹੁਣ ਪਤਾ ਲੱਗਦਾ ਹੈ ਕਿ ਇਹ ਰਿਸ਼ਤਾ ਸ਼ਰੀਕਾਂ ਵਾਲਾ ਹੀ ਹੁੰਦਾ ਹੈ।
ਕਵਿਤਾ ਨੇ ਅੱਖਾਂ ਭਰਦਿਆਂ ਪ੍ਰੇਮ ਨੂੰ ਆਖਿਆ, ਤੈਨੂੰ ਪਤਾ ਪ੍ਰੇਮ, ਮੇਰੇ ਦਿਓਰ ਦਾ ਵਿਆਹ ਆਸਟ੍ਰੇਲੀਆ ਵਿੱਚ ਹੋਇਆ ਸੀ। ਦੋਨਾਂ ਨੇ ਆਪਣੀ ਰਜ਼ਾਮੰਦੀ ਨਾਲ ਵਿਆਹ ਕਰਵਾਇਆ ਸੀ ਤੇ ਮੇਰੀ ਦਰਾਣੀ ਕੁੜੀ ਹੋਣ ਤੋਂ ਬਾਅਦ ਪਹਿਲੀ ਵਾਰ ਜਦੋਂ ਇੱਥੇ ਆਈ ਤਾਂ ਮੈਂ ਉਸ ਨੂੰ ਸੋਨੇ ਦੇ ਟੋਪਸ ਲੈ ਕੇ ਦਿੱਤੇ। ਕੁੜੀ ਲਈ ਵੀ ਮੈਂ ਛੋਟੀਆਂ-ਛੋਟੀਆਂ ਸੋਨੇ ਦੀਆਂ ਮੁਰਕੀਆਂ ਦੇਖਦੀ ਰਹੀ। ਕਈ ਸੁਨਿਆਰਿਆਂ ਦੇ ਗਈ, ਪਰ ਮੈਨੂੰ ਪਸੰਦ ਨਾ ਆਈਆਂ। ਤਾਂ ਮੈਂ ਆਪਣੇ ਪਤੀ ਨੂੰ ਆਖਿਆ, ਚਲੋ ਜਵਾਕੜੀ ਨੂੰ ਐਤਕੀਂ ਕੱਪੜੇ ਲੈ ਦਿੰਦੇ ਹਾਂ, ਜਦੋਂ ਅਗਲੀ ਵਾਰ ਆਵੇਗੀ ਤਾਂ ਉਦੋਂ ਸੋਨੇ ਦੀ ਕੋਈ ਚੀਜ਼ ਲੈ ਦੇਵਾਂਗੇ। ਮੇਰੀ ਦਰਾਣੀ ਸਿਰਫ ਇੱਕ ਰਾਤ ਹੀ ਮੇਰੀ ਸੱਸ ਨਾਲ ਸਾਡੇ ਕੋਲ ਰੁਕੀ। ਅਸੀਂ ਖੂਬ ਸੇਵਾ ਕੀਤੀ। ਦਰਾਣੀ ਨੂੰ ਨਾਲ ਲੈ ਕੇ ਅਸੀਂ ਬੱਚਿਆਂ ਦੇ ਕੱਪੜਿਆਂ ਦੇ ਸ਼ੋਰੂਮ ਗਏ ਕਿ ਚੱਲ ਜਵਾਕੜੀ ਲਈ ਆਪਣੀ ਪਸੰਦ ਦੇ ਕੱਪੜੇ ਲੈ ਲਵੇਗੀ। ਉੱਥੇ ਵੀ ਨੱਕ ਮੂੰਹ ਵੱਟਦੀ ਨੇ ਕੁੜੀ ਦੇ ਕੱਪੜੇ ਲਏ। ਅਸੀਂ ਫਿਰ ਵੀ ਦੋਵੇਂ ਜੀਅ ਚੁੱਪ ਰਹੇ, ਕੋਈ ਗੱਲ ਦਿਲ 'ਤੇ ਨਹੀਂ ਲਾਈ। ਅਸੀਂ ਸੋਚਿਆ ਹੁਣ ਦੇ ਆਏ ਇਸ ਨੇ ਫਿਰ ਕਿਹੜਾ ਜਲਦੀ ਜਲਦੀ ਆਉਣਾ ਹੈ। ਜਾਂਦੀ ਨੂੰ ਸ਼ਗਨ, ਕੁੜੀ ਦੇ ਕੱਪੜੇ ਤੇ ਉਸਨੂੰ ਟੋਪਸ ਦਿੱਤੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਖੁਸ਼ ਹੋ ਕੇ ਜਾਵੇ, ਪਰ ਦੁੱਖ ਹੈ ਉਹ ਵੀ ਸਾਡੇ ਵਿੱਚ ਕਮੀਆਂ ਹੀ ਕੱਢਦੀ ਰਹੀ ਘਰੇ ਜਾ ਕੇ। ਅਸੀਂ ਦੋਵੇਂ ਜੀਅ ਸਮਝ ਗਏ ਕਿ ਸਾਨੂੰ ਇਹ ਪਸੰਦ ਨਹੀਂ ਕਰਦੀ। ਦੁੱਖ ਹੋਇਆ, ਪਰ ਕੀ ਕਰ ਸਕਦੇ ਸੀ, ਸੋ ਗੱਲ ਛੱਡ ਦਿੱਤੀ। ਪ੍ਰੇਮ ਬੋਲੀ, ਤੇਰੀ ਸੱਸ ਨੂੰ ਇੰਨਾ ਤਾਂ ਸੋਚਣਾ ਚਾਹੀਦਾ ਸੀ ਕਿ ਉਹ ਇੰਨੀ ਦੂਰ ਬੈਠੀ ਆ, ਦੁੱਖ ਸੁੱਖ ਵਿੱਚ ਤਾਂ ਤੂੰ ਹੀ ਕੰਮ ਆਵੇਂਗੀ, ਉਹ ਤਾਂ ਇੰਨੀ ਦੂਰੋਂ ਆਉਣੋਂ ਰਹੀ। ਆਹ ਗੱਲਾਂ ਵਾਲੀ ਤਾਂ ਤੇਰੀ ਸੱਸ ਨੇ ਹੱਦ ਹੀ ਕਰ ਦਿੱਤੀ। ਪ੍ਰੇਮ ਕਵਿਤਾ ਨੂੰ ਦਿਲਾਸਾ ਦਿੰਦੀ ਬੋਲੀ, ਕਵਿਤਾ, ਇਹ ਤਾਂ ਪ੍ਰੇਮ ਤੂੰ ਸਿਰਫ ਸੱਸ ਵਾਲੀਆਂ ਗੱਲਾਂ ਸੁਣ ਕੇ ਹੀ ਆਖ ਰਹੀ ਆਂ ਕਿ ਆਹ ਤਾਂ ਹੱਦ ਹੀ ਕਰ ਦਿੱਤੀ। ਜੇ ਤੂੰ ਕਿਤੇ ਮੇਰੇ ਦਿਓਰ, ਨਨਾਣ ਤੇ ਸਹੁਰੇ ਵਾਲੀਆਂ ਗੱਲਾਂ ਸੁਣ ਲਵੇਂ ਤਾਂ ਤੈਨੂੰ ਪਤਾ ਲੱਗ ਜੂ, ਮੇਰੇ ਟੱਬਰ ਵਿੱਚ ਤਾਂ ਸਾਰਿਆਂ ਨੇ ਹੱਦ ਹੀ ਕੀਤੀ ਹੋਈ ਆ। ਪ੍ਰੇਮ ਦੀ ਉਤਸੁਕਤਾ ਵਧ ਗਈ ਤੇ ਬੋਲੀ, ਕਿਉਂ, ਉਹ ਵੀ ਸਾਰੇ ਤੇਰੀ ਸੱਸ ਵਰਗੇ ਸੁਭਾਅ ਦੇ ਹੀ ਹਨ? ਤਾਂ ਕਵਿਤਾ ਕਹਿਣ ਲੱਗੀ, ਪ੍ਰੇਮ, ਜਦੋਂ ਮੇਰੇ ਦਿਓਰ ਨੇ ਅਜੇ ਆਸਟ੍ਰੇਲੀਆ ਜਾਣਾ ਸੀ, ਉਸ ਤੋਂ ਪਹਿਲਾਂ ਮੇਰੇ ਪਤੀ ਨੇ ਉਸ ਨੂੰ ਬਹੁਤ ਆਖਿਆ, ਜਿੰਨੇ ਜੋਗੇ ਆਂ ਤੇਰੇ ਲਈ ਪੈਸੇ ਦਾ ਇੰਤਜ਼ਾਮ ਕਰ ਦੇਵਾਂਗੇ, ਤੂੰ ਦੱਸ ਕਿੰਨੇ ਪੈਸੇ ਥੁੜਦੇ ਹਨ ਤੈਨੂੰ? ਪਰ ਮੇਰੇ ਦਿਓਰ ਨੇ ਉਦੋਂ ਕੁਝ ਵੀ ਨਾ ਆਖਿਆ। ਜਾਣ ਤੋਂ ਥੋੜ੍ਹੇ ਕੁ ਦਿਨ ਪਹਿਲਾਂ ਆਖਣ ਲੱਗਾ, ਵੀਰੇ, ਦੋ ਢਾਈ ਲੱਖ ਥੁੜਦੇ ਹਨ ਦਿਖਾਉਣ ਲਈ, ਬਸ ਤੁਸੀਂ ਦਿਖਾਉਣ ਲਈ ਪੈਸੇ ਦੇ ਦਿਓ, ਬਾਅਦ ਵਿੱਚ ਵਾਪਸ ਕਰ ਦੇਵਾਂਗਾ। ਮੇਰੇ ਪਤੀ ਨੇ ਆਪਣੇ ਦੋਸਤ ਤੋਂ ਉਧਾਰ ਫੜ ਪੈਸੇ ਦੇ ਦਿੱਤੇ। ਜਦੋਂ ਦਿਓਰ ਬਾਹਰ ਚਲਾ ਗਿਆ ਤਾਂ ਦੋਸਤ ਦੇ ਪੈਸੇ ਤਾਂ ਮੋੜਨੇ ਹੀ ਸੀ, ਕਿਉਂਕਿ ਉਸ ਕੋਲ ਸਿਰਫ ਪੈਸੇ ਦਿਖਾਉਣ ਲਈ ਹੀ ਉਧਾਰੇ ਲਏ ਸਨ। ਜਦੋਂ ਘਰਦਿਆਂ ਤੋਂ ਪੈਸੇ ਮੁੜੇ, ਉਦੋਂ ਪਤਾ ਲੱਗਾ ਕਿ ਅੱਧੇ ਪੈਸੇ ਤਾਂ ਖਰਚ ਹੋ ਚੁੱਕੇ ਹਨ। ਘਰਦੇ ਆਖਣ ਲੱਗੇ ਕਿ ਜੱਸ, ਮੇਰਾ ਦਿਓਰ ਪੈਸੇ ਲੈ ਕੇ ਚਲਾ ਗਿਆ ਹੈ। ਮੇਰੇ ਪਤੀ ਨੂੰ ਗੁੱਸਾ ਚੜ੍ਹਿਆ ਤੇ ਆਖਿਆ, ਜਦੋਂ ਮੈਂ ਜੱਸ ਨੂੰ ਪਹਿਲਾਂ ਆਖਿਆ ਸੀ ਅਸੀਂ ਇੰਤਜ਼ਾਮ ਕਰ ਦੇਵਾਂਗੇ। ਉਦੋਂ ਤੂੰ ਆਖਦਾ ਸੀ ਸਿਰਫ ਦਿਖਾਉਣ ਲਈ ਹੀ ਚਾਹੀਦੇ ਹਨ। ਹੁਣ ਮੈਂ ਆਪਣੇ ਦੋਸਤ ਨੂੰ ਕੀ ਆਖਾਂਗਾ? ਮੈਂ ਇੱਕਦਮ ਉਸਦੇ ਪੈਸੇ ਕਿੱਦਾਂ ਮੋੜਾਂ? ਜਾਂਦਾ ਜਾਂਦਾ ਆਹ ਕੰਮ ਕਰ ਗਿਆ। ਮੈਂ ਆਪਣੇ ਦੋਸਤ ਨੂੰ ਹੁਣ ਕੀ ਆਖਾਂਗਾ? ਮੇਰੇ ਦੋਸਤ ਸਾਹਮਣੇ ਮੈਨੂੰ ਨੀਵਾਂ ਦਿਖਾ ਗਿਆ। ਘਰ ਦੇ ਜਿਸ ਦੀ ਗੱਲ ਤੇ ਮੰਨਣ ਦੀ ਥਾਂ ਮੇਰੇ ਪਤੀ ਦੇ ਹੀ ਉਲਟਾ ਮਗਰ ਪੈ ਗਏ। ਸਾਡੇ ਨਾਲ ਤਾਂ ਉਹ ਗੱਲ ਹੋਈ, ਨਾਲੇ ਕੀਤਾ ਤੇ ਨਾਲੇ ਛਿੱਤਰ ਖਾਧੇ। ਮੇਰੇ ਪਤੀ ਬਹੁਤ ਰੋਏ ਉਸ ਦਿਨ, ਪਰ ਸਮੇਂ ਦੇ ਨਾਲ ਇਹ ਦਰਦ ਵੀ ਘਟ ਗਿਆ। ਬਾਹਰ ਗਏ ਮੇਰੇ ਦਿਓਰ ਨੂੰ ਕੰਮ ਕਰਨ ਲਈ ਲੱਖ ਰੁਪਏ ਚਾਹੀਦੇ ਸਨ। ਉਸਨੇ ਉਧਾਰ ਮੰਗੇ ਤੇ ਮੇਰੇ ਪਤੀ ਨੇ ਦੇ ਦਿੱਤੇ। ਅੱਜ ਇਸ ਗੱਲ ਨੂੰ ਵੀ ਕਿੰਨਾ ਟਾਈਮ ਹੋ ਗਿਆ ਹੈ। ਇਹ ਪੈਸੇ ਨਾਲੇ ਮੇਰੇ ਸਹੁਰੇ ਨੇ ਆਪ ਕਹਿ ਕੇ ਦਵਾਏ ਸਨ। ਹੁਣ ਦਿਓਰ ਨੇ ਪੈਸੇ ਤਾਂ ਕੀ ਮੋੜਨੇ ਨੇ, ਉਲਟਾ ਬੁਲਾਉਣਾ ਹੀ ਛੱਡ ਦਿੱਤਾ ਭਰਾ ਨੂੰ। ਜਦੋਂ ਮੇਰਾ ਦਿਓਰ ਬਾਹਰ ਚਲਿਆ ਗਿਆ ਸੀ ਤਾਂ ਅਸੀਂ ਦੋਵਾਂ ਜੀਆਂ ਨੇ ਸੋਚਿਆ ਕਿ ਮੰਮੀ ਡੈਡੀ ਇੱਥੇ ਇਕੱਲੇ ਰਹਿਣਗੇ, ਅਸੀਂ ਆਪਣੇ ਨਾਲ ਲੈ ਜਾਂਦੇ ਹਾਂ, ਸਾਡੇ ਕੋਲ ਰਹਿਣਗੇ, ਨਾਲੇ ਬਜ਼ੁਰਗਾਂ ਦਾ ਧਿਆਨ ਰੱਖਿਆ ਜਾਵੇਗਾ। ਤਾਂ ਮੇਰੀ ਵੱਡੀ ਨਨਾਣ ਬੋਲੀ, ਮੰਮੀ ਡੈਡੀ ਨਹੀਂ ਜਾਂਦੇ ਉੱਥੇ ਤੁਹਾਡੇ ਨਾਲ, ਇੱਥੇ ਅਸੀਂ ਵੀ ਆਉਣਾ ਹੁੰਦਾ ਹੈ। ਆਪਣੀ ਨਨਾਣ ਦੀ ਗੱਲ ਸੁਣ ਮੈਂ ਬੜੀ ਹੈਰਾਨ ਹੋਈ, ਬਈ ਤੁਸੀਂ ਉੱਥੇ ਮਿਲਣ ਆ ਜਾਇਓ, ਅਸੀਂ ਕਿਹੜਾ ਤੁਹਾਨੂੰ ਮਨ੍ਹਾ ਕਰਦੇ ਹਾਂ। ਮੇਰੀਆਂ ਨਨਾਣਾਂ ਨੇ ਮੰਮੀ ਡੈਡੀ ਨੂੰ ਇੱਥੇ ਸਾਡੇ ਕੋਲ ਨਹੀਂ ਆਉਣ ਦਿੱਤਾ। ਸਾਰੇ ਦਾ ਸਾਰਾ ਟੱਬਰ ਮੇਰੇ ਪਤੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ ਜਿਵੇਂ ਉਹਨਾਂ ਦਾ ਆਪਦਾ ਨਹੀਂ ਬੇਗਾਨਾ ਹੋਵੇ। ਆਪਣੇ ਮਤਲਬ ਲਈ ਪੂਰਾ ਵਰਤਦੇ ਹਨ। ਜਦੋਂ ਪੈਸੇ ਦੀ ਲੋੜ ਪੈਂਦੀ ਆ ਉਦੋਂ ਫੋਨ ਕਰ ਦਿੰਦੇ ਹਨ ਅਤੇ ਜਦੋਂ ਕਿਸੇ ਕੰਮ ਲਈ ਕੋਈ ਸਲਾਹ ਮਸ਼ਵਰਾ ਲੈਣਾ ਹੁੰਦਾ ਹੈ ਉਦੋਂ ਬਾਤ ਵੀ ਨਹੀਂ ਪੁੱਛਦੇ ਇਹਨਾਂ ਦੀ। ਸੱਚਮੁੱਚ ਕਈ ਵਾਰ ਤਾਂ ਬੜਾ ਤੇ ਦੁੱਖ ਹੁੰਦਾ ਹੈ ਕਿ ਕਿਸ ਤਰ੍ਹਾਂ ਦੇ ਟੱਬਰ ਨਾਲ ਮੇਰਾ ਵਾਹ ਪੈ ਗਿਆ। ਉਹ ਤਾਂ ਰੱਬ ਦਾ ਸ਼ੁਕਰ ਆ ਮੇਰੇ ਪਤੀ ਦਾ ਸੁਭਾਅ ਵਧੀਆ ਹੈ, ਨਹੀਂ ਤਾਂ ਇਸ ਟੱਬਰ ਦੇ ਜੋ ਰੰਗ ਹਨ, ਮੈਨੂੰ ਨਹੀਂ ਲੱਗਦਾ ਇਸ ਟੱਬਰ ਨੇ ਮੈਨੂੰ ਬਸਣ ਵੀ ਦੇਣਾ ਸੀ। ਪਰ ਕਈ ਵਾਰ ਮੈਨੂੰ ਆਪਣੇ ਪਤੀ 'ਤੇ ਵੀ ਗੁੱਸਾ ਚੜ੍ਹ ਜਾਂਦਾ ਹੈ। ਪਤਾ ਨਹੀਂ ਇਹ ਬੰਦਾ ਕਿਸ ਮਿੱਟੀ ਦਾ ਬਣਿਆ ਹੋਇਆ ਹੈ। ਕੋਈ ਲੱਖ ਬੁਰਾ ਕਰੇ ਪਰ ਇਸ ਬੰਦੇ ਨੇ ਕਦੇ ਮੋੜਵਾਂ ਜਵਾਬ ਨਹੀਂ ਦੇਣਾ। ਇਹਨਾਂ ਨੂੰ ਇੰਨਾ ਸਹਿਣਾ ਵੀ ਨਹੀਂ ਚਾਹੀਦਾ ਪ੍ਰੇਮ। ਮੇਰੇ ਘਰ ਵਿੱਚ ਸਿਰਫ ਮੇਰੀਆਂ ਨਨਾਣਾਂ ਦੀ ਹੀ ਚੱਲਦੀ ਹੈ ਅਤੇ ਉਹ ਇਸ ਘਰ ਨੂੰ ਵਸਣ ਨਹੀਂ ਦਿੰਦੀਆਂ। ਮੇਰਾ ਸਹੁਰਾ ਵੀ ਹਰ ਸਲਾਹ ਕੁੜੀਆਂ ਨਾਲ ਹੀ ਕਰਕੇ ਖੁਸ਼ ਹੁੰਦਾ ਹੈ। ਕੁੜੀਆਂ ਅਤੇ ਸੱਸ ਸਹੁਰਾ ਸਾਰੇ ਖੁਸ਼ ਹਨ ਕਿ ਇੱਕ ਬਾਹਰ ਗਿਆ ਅਤੇ ਦੂਜਾ ਦੂਜੇ ਸ਼ਹਿਰ ਰਹਿੰਦਾ ਹੈ। ਇੱਥੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ। ਮੇਰੀਆਂ ਨਨਾਣਾਂ ਅਤੇ ਸਹੁਰੇ ਪਰਿਵਾਰ ਨੂੰ ਇੱਦਾਂ ਲੱਗਦਾ ਹੈ ਕਿ ਜੇਕਰ ਅਸੀਂ ਉੱਥੇ ਆ ਕੇ ਰਹਿਣ ਲੱਗ ਪਏ ਤਾਂ ਸਾਡੀ ਮਰਜ਼ੀ ਨਹੀਂ ਚੱਲਣੀ। ਮੇਰਾ ਸਹੁਰਾ ਪਰਿਵਾਰ ਤਾਂ ਹੁਣ ਚਾਹੁੰਦਾ ਹੀ ਨਹੀਂ ਕਿ ਅਸੀਂ ਉਹਨਾਂ ਕੋਲ ਆ ਕੇ ਰਹੀਏ।
ਪਤਾ ਹੈ ਪ੍ਰੇਮ, ਜਦ ਮੈਂ ਇਸ ਘਰ ਵਿੱਚ ਵਿਆਹ ਕੇ ਆਈ, ਮੇਰਾ ਦਿਓਰ ਤੇ ਮੇਰੀ ਛੋਟੀ ਨਨਾਣ ਕੁਆਰੇ ਸਨ, ਬਾਕੀ ਨਨਾਣਾਂ ਵਿਆਹੀਆਂ ਹੋਈਆਂ ਸਨ। ਮੇਰਾ ਦਿਓਰ ਉਦੋਂ ਬਾਰ੍ਹਵੀਂ ਵਿੱਚ ਪੜ੍ਹਦਾ ਸੀ। ਮੇਰੇ ਤੋਂ ਇੰਨਾ ਛੋਟਾ ਹੋਣ ਦੇ ਬਾਵਜੂਦ ਮੈਂ ਉਸ ਨੂੰ ਪਿਆਰ ਨਾਲ ਵੀਰਾ ਆਖ ਕੇ ਬੁਲਾਉਂਦੀ। ਮੈਂ ਉਸ ਨੂੰ ਹਮੇਸ਼ਾ ਆਪਣੇ ਛੋਟੇ ਭਰਾ ਵਾਂਗ ਹੀ ਸਮਝਿਆ ਹੈ। ਮੈਂ ਜਦੋਂ ਦਫ਼ਤਰ ਤੋਂ ਮੁੜ ਕੇ ਆਉਂਦੀ ਤਾਂ ਪਰਸ ਕਮਰੇ ਵਿੱਚ ਰੱਖ ਦੇਣਾ। ਕਈ ਵਾਰ ਮੇਰੇ ਪਰਸ 'ਚੋਂ ਪੈਸੇ ਘੱਟ ਜਾਣੇ, ਮੈਨੂੰ ਸ਼ੱਕ ਤਾਂ ਹੋਣਾ, ਪਰ ਮੈਂ ਕੁਝ ਨਾ ਆਖਣਾ। ਬਾਰ੍ਹਵੀਂ ਦੇ ਪੇਪਰਾਂ ਵਿੱਚੋਂ ਮੇਰਾ ਦਿਓਰ ਫੇਲ ਹੋ ਗਿਆ ਤੇ ਮੇਰੇ ਪਤੀ ਦੇ ਪਰਸ ਵਿੱਚੋਂ ਪੈਸੇ ਕੱਢ ਕੇ ਲੈ ਗਿਆ। ਸਾਨੂੰ ਸਭ ਨੂੰ ਫਿਕਰ ਹੋਈ। ਸ਼ਾਮ ਤੱਕ ਉਹ ਘਰ ਨਹੀਂ ਮੁੜਿਆ। ਜਦੋਂ ਦੇਰ ਸ਼ਾਮ ਨੂੰ ਘਰ ਮੁੜਿਆ ਤਾਂ ਮੈਂ ਆਪਣੇ ਪਤੀ ਨੂੰ ਪਹਿਲਾਂ ਹੀ ਆਖ ਦਿੱਤਾ ਕਿ ਪੈਸਿਆਂ ਬਾਰੇ ਇਸ ਨੂੰ ਕੁਝ ਨਹੀਂ ਆਖਣਾ। ਉੱਧਰ ਮੇਰੀ ਨਨਾਣ ਜਦੋਂ ਕਿਤੇ ਮੇਰੇ ਪਤੀ ਪੰਦਰਾਂ ਦਿਨਾਂ ਤੋਂ ਘਰ ਆਉਂਦੇ ਤਾਂ ਹਮੇਸ਼ਾ ਮੇਰੀ ਚੁਗਲੀ ਕਰਦੀ ਰਹਿੰਦੀ। ਇਹ ਇੱਦਾਂ ਤੁਰਦੀ ਆ, ਇਹ ਇੱਦਾਂ ਕਰਦੀ ਆ, ਇਹ ਇੱਦਾਂ ਦੇ ਕੱਪੜੇ ਪਾਉਂਦੀ ਆ, ਇਸ ਨੂੰ ਸਬਜ਼ੀ ਬਣਾਉਣੀ ਨਹੀਂ ਆਉਂਦੀ। ਹਮੇਸ਼ਾ ਮੇਰੇ ਵਿੱਚ ਨੁਕਸ ਕੱਢਦੀ ਰਹਿੰਦੀ, ਜਦ ਕਿ ਆਪ ਬੀ ਏ ਵਿੱਚੋਂ ਫੇਲ ਹੋ ਕੇ ਵੀ ਆਖਦੀ ਰਹੀ ਕਿ ਮੈਂ ਪਾਸ ਹੋ ਗਈ ਹਾਂ। ਮੈਂ ਸੁਭਾਅ ਪੱਖੋਂ ਹੀ ਘੱਟ ਬੋਲਦੀ ਸਾਂ। ਕੁਝ ਦਫ਼ਤਰ ਕਰਕੇ ਥੱਕ ਜਾਣ ਕਾਰਨ ਮੈਂ ਜ਼ਿਆਦਾ ਚੁੱਪ ਰਹਿੰਦੀ। ਸਭ ਨੇ ਹੀ ਆਖਣਾ, ਇਹ ਸਾਡੇ ਨਾਲ ਬੋਲਦੀ ਨਹੀਂ। ਕਈ ਵਾਰ ਮਨ ਵਿੱਚ ਖਿਆਲ ਆਉਂਦਾ, ਮੈਂ ਤਾਂ ਆਪਣੇ ਪੈਰ ਕੁਹਾੜੀ ਮਾਰ ਲਈ। ਸੱਚ ਦੱਸਾਂ ਪ੍ਰੇਮ, ਕਈ ਵਾਰ ਤਾਂ ਇੱਦਾਂ ਲੱਗਦਾ ਹੈ ਕਿ ਵਿਆਹ ਕਰਵਾਉਣਾ ਹੀ ਨਹੀਂ ਚਾਹੀਦਾ। ਇੱਕ ਤਾਂ ਕੁੜੀ ਆਪਣਾ ਘਰ ਤੇ ਆਪਣਿਆਂ ਨੂੰ ਛੱਡ ਕੇ ਆਉਂਦੀ ਆ ਤੇ ਦੂਜਾ ਪਾਸਿਓਂ ਆਉਂਦਿਆਂ ਨੂੰ ਇਹੋ ਜਿਹਾ ਮਾਹੌਲ ਮਿਲੇ ਤਾਂ ਸੱਚਮੁੱਚ ਰੂਹ ਜ਼ਖਮੀ ਹੋ ਜਾਂਦੀ ਆ। ਮੇਰੀ ਛੋਟੀ ਨਨਾਣ ਦੇ ਵਿਆਹ 'ਤੇ ਅਸੀਂ ਕਾਫੀ ਖਰਚ ਕੀਤਾ। ਉਸ ਦੇ ਵਿਆਹ ਤੋਂ ਦੋ ਤਿੰਨ ਸਾਲ ਬਾਅਦ ਜਦ ਉਸਦਾ ਪਤੀ ਬਿਮਾਰ ਹੋਇਆ ਤਾਂ ਵੀ ਅਸੀਂ ਆਪਣੀ ਹੈਸੀਅਤ ਮੁਤਾਬਿਕ ਉਸਦੀ ਮਦਦ ਕੀਤੀ ਅਤੇ ਉਸਦੇ ਪਤੀ ਦੇ ਪੂਰਾ ਹੋਣ ਤੋਂ ਬਾਅਦ ਅਸੀਂ ਉਸਦਾ ਕਾਫੀ ਸਾਥ ਦਿੱਤਾ। ਉਸਦੇ ਨੰਦੋਈਏ ਵੱਲੋਂ ਧੋਖਾ ਕਰਨ 'ਤੇ ਮੇਰੇ ਪਤੀ ਨੇ ਉਸਦੇ ਨੰਦੋਈਏ ਨਾਲ ਰਾਜ਼ੀਨਾਮਾ ਕਰਕੇ ਉਸਦਾ ਹਿੱਸਾ ਦਵਾਇਆ ਅਤੇ ਉਸਨੂੰ ਆਪਣੇ ਨਾਲ ਲੈ ਆਏ। ਜਦੋਂ ਮੇਰਾ ਮੁੰਡਾ ਦਾਦਾ ਦਾਦੀ ਕੋਲ ਪੜ੍ਹਾਈ ਕਰਨ ਲਈ ਰਹਿਣ ਗਿਆ ਤਾਂ ਉਦੋਂ ਮੇਰੀ ਛੋਟੀ ਨਨਾਣ ਵੀ ਆਈ ਹੋਈ ਸੀ। ਉਸਨੇ ਤਾਂ ਮੁੰਡਾ ਟਿਕਣ ਹੀ ਨਹੀਂ ਦਿੱਤਾ ਅਤੇ ਹਾਰ ਕੇ ਮੁੰਡੇ ਨੂੰ ਵਾਪਸ ਬੁਲਾਉਣਾ ਪਿਆ। ਮੁੰਡੇ ਦੀ ਭੂਆ ਦਾ ਕੀ ਕਹਿਣਾ, ਦਾਦਾ ਦਾਦੀ ਹੁੰਦੇ ਹੋਏ ਵੀ ਦੋਵੇਂ ਜਣੇ ਚੁੱਪ ਰਹੇ ਅਤੇ ਜਿੰਨਾ ਚਿਰ ਮੁੰਡਾ ਉਹਨਾਂ ਕੋਲ ਰਿਹਾ, ਕਿਸੇ ਨੇ ਚੱਜ ਨਾਲ ਬੁਲਾਇਆ ਵੀ ਨਹੀਂ ਜਵਾਕ ਨੂੰ। ਪਤਾ ਨਹੀਂ ਸਾਡੀ ਤਾਂ ਕਿਸਮਤ ਹੀ ਇੱਦਾਂ ਦੀ ਆ, ਕਰੀ ਜਾਈਏ ਅਤੇ ਜੁੱਤੀਆਂ ਖਾਈ ਜਾਈਏ। ਪ੍ਰੇਮ, ਜਦੋਂ ਮੈਂ ਵਿਆਹ ਕੇ ਆਈ ਸੀ ਉਦੋਂ ਮੇਰੇ ਸਹੁਰਿਆਂ ਦੇ ਘਰੇ ਕਮਾਈ ਦਾ ਕੋਈ ਵੱਡਾ ਸਾਧਨ ਨਹੀਂ ਸੀ।
ਸਹੁਰੇ ਦੀ ਪਿੰਡ ਵਿੱਚ ਇੱਕ ਛੋਟੀ ਜਿਹੀ ਦੁਕਾਨ ਸੀ ਤੇ ਪਤੀ ਨੌਕਰੀ ਕਰਦੇ ਸਨ। ਪਰਿਵਾਰ ਸੁੱਖ ਨਾਲ ਬਹੁਤ ਵੱਡਾ ਸੀ। ਦੁਕਾਨ ਤੋਂ ਕਮਾਈ ਘੱਟ ਹੀ ਹੁੰਦੀ ਸੀ। ਘਰ ਦਾ ਖਰਚਾ ਇੰਨੇ ਦੀ ਤਨਖਾਹ 'ਤੇ ਹੀ ਚੱਲਦਾ ਸੀ। ਵਿਆਹ ਤੋਂ ਪੰਦਰਾਂ ਵੀਹਾਂ ਦਿਨਾਂ ਬਾਅਦ ਮੇਰੇ ਪਤੀ ਆਪਣੀ ਨੌਕਰੀ ਦੇ ਲਈ ਚਲੇ ਗਏ ਤੇ ਮੈਂ ਸਹੁਰੇ ਪਰਿਵਾਰ ਕੋਲ ਹੀ ਰਹਿ ਗਈ। ਮੇਰੀ ਨੌਕਰੀ ਵੀ ਦੂਜੇ ਸ਼ਹਿਰ ਸੀ, ਪਰ ਸਹੁਰਾ ਘਰ ਤੋਂ ਘੰਟੇ ਦਾ ਹੀ ਰਸਤਾ ਸੀ। ਸਾਰੇ ਪਰਿਵਾਰ ਨੇ ਪੂਰਾ ਜ਼ੋਰ ਲਾਇਆ ਕਿ ਮੇਰੀ ਬਦਲੀ ਲੋਕਲ ਸ਼ਹਿਰ ਵਿੱਚ ਹੋ ਜਾਵੇ। ਆਖਦੇ ਸਨ, ਮੁੰਡਾ ਸਾਡਾ ਉੱਥੇ ਨੌਕਰੀ ਕਰੇ ਤੇ ਨੂੰਹ ਸਾਡੇ ਕੋਲ ਰਹੂਗੀ। ਮੈਂ ਬੜੀ ਹੈਰਾਨ ਹੁੰਦੀ ਕਿ ਕਿੱਦਾਂ ਦਾ ਟੱਬਰ ਹੈ। ਇਹ ਨਹੀਂ ਸੋਚਦੀ ਕਿ ਦੋਨਾਂ ਨੂੰ ਇਕੱਠੇ ਇੱਕੋ ਸ਼ਹਿਰ ਰਹਿਣਾ ਚਾਹੀਦਾ ਹੈ। ਪਰ ਮੇਰੇ ਪਤੀ ਨੇ ਹਿੰਮਤ ਕਰ ਮੇਰੀ ਬਦਲੀ ਆਪਣੇ ਕੋਲ ਹੀ ਕਰਵਾ ਲਈ। ਸਾਰੇ ਟੱਬਰ ਨੇ ਪੂਰਾ ਹੋਲ ਹੱਲਾ ਕੀਤਾ। ਸਹੁਰਾ ਪਰਿਵਾਰ ਵਿੱਚ ਸਾਰੇ ਜੀਅ ਇੰਨੇ ਖਰਚੀਲੇ ਸਨ ਕਿ ਕਈ ਵਾਰ ਮੈਂ ਸੋਚਣ ਲਈ ਮਜਬੂਰ ਹੋ ਜਾਂਦੀ ਕਿ ਇੰਨੀ ਮਿਹਨਤ ਨਾਲ ਪੈਸੇ ਕਮਾਉਂਦੇ ਹਾਂ ਤੇ ਇਹ ਜਿੱਥੇ ਪੰਜਾਹ ਖਰਚਣੇ ਹਨ, ਉੱਥੇ ਸੌ ਖਰਚਦੇ ਹਨ। ਸ਼ਾਇਦ ਇਹਨਾਂ ਨੂੰ ਇਹ ਪੈਸੇ ਬਿਨਾਂ ਮਿਹਨਤ ਤੋਂ ਮਿਲ ਜਾਂਦੇ ਹਨ, ਤਾਂ ਹੀ ਇਹਨਾਂ ਨੂੰ ਪੈਸਿਆਂ ਦੀ ਕਦਰ ਨਹੀਂ। ਜਿੰਨੀ ਦੇਰ ਪੈਸੇ ਟਾਈਮ 'ਤੇ ਮਿਲਦੇ, ਓਨੀ ਦੇਰ ਖੁਸ਼ ਰਹਿੰਦੇ ਤੇ ਜਦੋਂ ਕਿਤੇ ਪੈਸੇ ਭੇਜਣੋਂ ਲੇਟ ਹੋ ਜਾਂਦੇ, ਉਦੋਂ ਹੀ ਤਾਨੇ ਮਿਹਣੇ ਸ਼ੁਰੂ ਹੋ ਜਾਂਦੇ। ਜਦੋਂ ਦੇ ਇਸ ਟੱਬਰ ਵਿੱਚ ਵਿਆਹ ਕੇ ਆਈ ਹਾਂ, ਉਦੋਂ ਤੋਂ ਹੀ ਮੇਰੀਆਂ ਭਾਵਨਾਵਾਂ ਕਿਸੇ ਨਾ ਕਿਸੇ ਰੂਪ ਵਿੱਚ ਹਮੇਸ਼ਾ ਜ਼ਖਮੀ ਹੋਈਆਂ ਹਨ। ਕਈ ਵਾਰ ਮੈਂ ਸਭ ਲਈ ਆਪਣੇ ਪਤੀ ਨੂੰ ਹੀ ਦੋਸ਼ੀ ਮੰਨਣ ਲੱਗ ਜਾਂਦੀ ਹਾਂ, ਪਰ ਫਿਰ ਸੋਚਦੀ ਹਾਂ ਕਿ ਇਹਨਾਂ ਦਾ ਕੀ ਕਸੂਰ, ਜਦ ਇਹਨਾਂ ਦੇ ਘਰਦਿਆਂ ਦੇ ਮਨਾਂ ਵਿੱਚ ਖੋਟ ਹੈ। ਆਪਣੀ ਵਿਥਿਆ ਸੁਣਾਉਂਦੀ ਕਵਿਤਾ ਦਾ ਗਲਾ ਭਰ ਆਇਆ ਤਾਂ ਪ੍ਰੇਮ ਉਸ ਲਈ ਉੱਠ ਕੇ ਪਾਣੀ ਲੈ ਕੇ ਆਈ। ਕਵਿਤਾ ਨੂੰ ਪਾਣੀ ਦਿੰਦੇ ਹੋਏ ਬੋਲੀ, ਲੈ ਪਾਣੀ ਪੀ, ਤੂੰ ਮਨ ਹੌਲਾ ਨਾ ਕਰ। ਪਰਿਵਾਰਾਂ ਵਿੱਚ ਬਹੁਤ ਕੁਝ ਇੱਦਾਂ ਦਾ ਵਾਪਰ ਜਾਂਦਾ ਹੈ ਕਿ ਅਸੀਂ ਕਹਿਣ ਲਈ ਮਜਬੂਰ ਹੋ ਜਾਂਦੇ ਹਾਂ ਕਿ ਹੱਦ ਹੀ ਕਰ ਦਿੱਤੀ। ਧੰਨਵਾਦ ਦੋਸਤੋ। ਇਹ ਕਹਾਣੀ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।